ਆਏ ਦਿਨ ਹੀ ਅਵਾਰਾ ਕੁੱਤਿਆਂ ਵੱਲੋਂ ਵੱਖ-ਵੱਖ ਥਾਵਾਂ ਤੇ ਬੱਚਿਆਂ ਅਤੇ ਬਜ਼ੁਰਗਾਂ ਨੂੰ ਨੋਚ-ਨੋਚ ਕੇ ਖਾਣ ਦੀਆਂ ਘਟਨਾਵਾਂ ਦੇਖਣ ਨੂੰ ਮਿਲਦੀਆਂ ਹਨ। ਇਸੇ ਤਰ੍ਹਾਂ ਦੀ ਇੱਕ ਘਟਨਾ ਹਲਕਾ ਮਜੀਠਾ ਦੇ ਪਿੰਡ ਕੋਟਲੀ ਢੋਲੇ ਸ਼ਾਹ ਵਿਖੇ ਵੇਖਣ ਨੂੰ ਮਿਲੀ, ਜਿੱਥੇ ਪਿੰਡ ਦੇ ਦਰਜਨ ਦੇ ਕਰੀਬ ਵਿਅਕਤੀਆਂ ਨੂੰ ਅਵਾਰਾ ਕੁੱਤੇ ਵੱਲੋਂ ਵੱਢੇ ਜਾਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਇਸੇ ਸਬੰਧ ਵਿੱਚ ਮਾਸੂਮ ਬੱਚੇ ਵੀ ਹਨ। ਇਸੇ ਸੰਬੰਧੀ ਜਾਣਕਾਰੀ ਦਿੰਦਿਆਂ ਹੋਏ ਪਿੰਡ ਵਾਸੀਆਂ ਨੇ ਦੱਸਿਆ ਕਿ ਪਿੰਡ ਵਿੱਚ ਅਵਾਰਾ ਕੁੱਤਿਆਂ ਦੀ ਇੰਨੀ ਕੁ ਜ਼ਿਆਦਾ ਦਹਿਸ਼ਤ ਹੋ ਚੁੱਕੀ ਹੈ ਕਿ ਲੋਕਾਂ ਦਾ ਗਲੀਆਂ ਘਰਾਂ ਵਿੱਚੋਂ ਨਿਕਲਣਾ ਮੁਸ਼ਕਲ ਹੋ ਗਿਆ ਹੈ ਅਤੇ ਬੀਤੀ ਸ਼ਾਮ ਨੂੰ ਹੀ ਹਲਕਾਏ ਅਤੇ ਅਵਾਰਾ ਕੁੱਤੇ ਵੱਲੋਂ ਪਿੰਡ ਦੇ 12 ਦੇ ਕਰੀਬ ਵਿਅਕਤੀਆਂ ਨੂੰ ਵੱਢਿਆ ਗਿਆ ਹੈ, ਜੋ ਕਿ ਬਹੁਤ ਹੀ ਅਤੀ ਨਿੰਦਣਯੋਗ ਹੈ। ਉਹਨਾਂ ਨੇ ਪ੍ਰਸ਼ਾਸਨ ਕੋਲੋਂ ਮੰਗ ਕੀਤੀ ਕਿ ਇਹਨਾਂ ਅਵਾਰਾ ਕੁੱਤਿਆਂ ਦੇ ਉੱਪਰ ਨਕੇਲ ਪਾਈ ਜਾਵੇ ਜਾਂ ਇਹਨਾਂ ਨੂੰ ਸਰਕਾਰ ਆਪਣੇ ਕਾਬੂ ਵਿੱਚ ਕਰ ਲਵੇ। ਇਸ ਸੰਬੰਧੀ ਸਰਪੰਚ ਧਰਮਿੰਦਰ ਸਿੰਘ ਨੇ ਦੱਸਿਆ ਕਿ ਸਕੂਲ ਦੇ ਬੱਚੇ ਭੇਜਣ ਵੇਲੇ ਸਵੇਰੇ ਮਾਪਿਆਂ ਨਾਲ ਡਾਂਗਾ ਅਤੇ ਸੋਟਾ ਰੱਖਣਾ ਪੈਂਦਾ ਹੈ ਅਤੇ ਜਾਂ ਫਿਰ ਸਕੂਲ ਵਾਲੀਆਂ ਬੱਸਾਂ ਵਿੱਚ ਬੱਚਿਆਂ ਨੂੰ ਲਿਜਾਇਆ ਜਾਂਦਾ ਹੈ। ਉਹਨਾਂ ਨੇ ਪ੍ਰਸ਼ਾਸਨ ਕੋਲੋਂ ਮੰਗ ਕੀਤੀ ਕਿ ਇਹਨਾਂ ਅਵਾਰਾ ਕੁੱਤਿਆਂ ਤੋਂ ਪਿੰਡ ਨੂੰ ਨਿਜਾਤ ਦਿਵਾਈ ਜਾਵੇ। ਇਸੇ ਸੰਬੰਧੀ ਸਿਹਤ ਵਿਭਾਗ ਦੇ ਖਿਲਾਫ ਨਾਅਰੇਬਾਜ਼ੀ ਵੀ ਕੀਤੀ ਗਈ।
ਜਤਿੰਦਰ ਸਿੰਘ।
ਜੀ, ਇਹ ਕੀ ਮਾਮਲਾ ਜਿਹੜਾ ਜ਼ਖਮੀ ਹੋਏ ਹੋ?
ਭਾਜੀ, ਕੁੱਤੇ ਨੇ ਵੱਢਤਾ।
ਕਿਹੜਾ ਕੁੱਤਾ ਸੀ? ਰੱਖਿਆ ਸੀ ਕਿਹਦਾ ਕਿ ਅਵਾਰਾ ਸੀ?
ਅਵਾਰਾ।
ਜੀ, ਕਿੱਥੋਂ ਆਇਆ ਸੀ, ਪਤਾ ਕੋਈ?
ਨਹੀਂ ਨਹੀਂ, ਪਤਾ ਨਹੀਂ ਕਿੱਥੋਂ ਆਇਆ।
ਅੱਛਾ, ਹੋਰ ਵੀ ਪਤਾ ਲੱਗਾ ਜੀ ਕਿੰਨੇ ਲੋਕਾਂ ਨੂੰ ਜ਼ਖਮੀ ਕੀਤਾ ਹੈ?
12-13 ਨੂੰ।
ਜੀ।
ਮਹਿੰਦਰ ਸਿੰਘ, ਸਰਪੰਚ ਕੋਟਲੀ ਢੋਲੇ ਸ਼ਾਹ।
ਜੀ।
ਮੈਂ ਇਸ ਮਸਲੇ 'ਚ ਇਕੱਠੇ ਹੋਏ ਆ ਸਾਰੇ ਜੀ, ਜਿਹੜੇ ਆ ਅਵਾਰਾ ਕੁੱਤੇ ਮਤਲਬ ਫਿਰਦੇ ਆ। ਕੱਲ੍ਹ ਇੱਕ ਹਲਕਾਇਆ ਕੁੱਤਾ ਇਹਦੇ ਨੇ ਬਹੁਤ ਜਾਣਿਆਂ ਨੂੰ ਮਤਲਬ ਕੱਟ ਲਿਆ, ਵੱਢ ਲਿਆ ਵਾ ਤੇ ਬਹੁਤ ਜ਼ਖਮੀ ਕੀਤੇ ਆ।
ਜੀ।
ਤੇ ਇਹਨਾਂ ਅਵਾਰਾ ਕੁੱਤਿਆਂ ਨੂੰ ਨਾ ਕੁਝ ਨਕੇਲ ਪਾਈ ਜਾਵੇ। ਮੈਂ ਦਰਜਨ ਦੇ ਕਰੀਬ ਹੈ, ਇੱਕ ਪਰਿਵਾਰ ਦੇ 7-8 ਜੀ ਆ ਜੀ, ਜਿਹੜੇ ਮਤਲਬ ਬੱਚਿਆਂ ਤੱਕ ਵੀ ਉਹਨਾਂ ਨੂੰ ਕੱਟ ਗਏ ਆ।
ਜੀ, ਹੁਣ ਕੀ ਮੰਗ ਕੀ ਕਰਦੇ ਹੋ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਕੋਲ ਇਹੀ ਮੰਗ ਕਰਦੇ ਜੀ ਇਹਨਾਂ ਨੂੰ ਨਕੇਲ ਪਾਈ ਜਾਵੇ, ਕੋਈ ਨਾ ਕੋਈ ਇਹਨਾਂ ਦਾ ਕਰੋ, ਕੋਈ ਨਾ ਕੋਈ ਮਸਲਾ ਹੱਲ ਹੋਵੇ, ਨਹੀਂ ਤੇ ਬਹੁਤ ਜ਼ਿਆਦਾ ਅਵਾਰਾ ਕੁੱਤੇ ਆ, 10-10, 15-15 ਇਕੱਠੇ ਬੈਠੇ ਹੁੰਦੇ ਆ ਜੀ। ਕਿਤੇ ਜਾਣਾ ਹੋਵੇ ਬੰਦੇ ਨੇ, ਬੱਚਾ ਕਿਤੇ ਇਕੱਲਾ ਨਹੀਂ ਜਾ ਸਕਦਾ ਜੀ।
ਜੀ।
ਬੱਚਿਆਂ ਨੂੰ, ਹਾਂ, ਬੱਚੇ ਸਕੂਲ ਜਾਂਦੇ ਆ, ਉਹਨਾਂ ਨੂੰ ਵੀ ਬਹੁਤ ਨਾਲ ਜਾਂਦੇ ਆ ਤਾਂ ਉਹਨਾਂ ਦੇ ਮਾਂ ਪਿਓ, ਮਾਤਾ ਜਾਂ ਪਿਤਾ ਕੋਈ ਨਾ ਕੋਈ ਨਾਲ ਜਾਂਦਾ ਵਾ ਤੇ ਹੱਥ 'ਚ ਡੰਡਾ ਲੈ ਕੇ ਜਾਂਦਾ ਇਹਨਾਂ ਅਵਾਰਾ ਕੁੱਤਿਆਂ ਦਾ ਕਰਕੇ ਹੀ।
ਤੇ ਕੋਈ ਟੀਮ ਪੁੱਜੀ ਆ ਜੀ ਪਿੰਡ ਦੇ ਵਿੱਚ?
ਨਹੀਂ ਜੀ, ਸਾਡੇ ਕੋਲ ਕੋਈ ਨਹੀਂ ਪੁੱਜਿਆ ਵੀ, ਨਹੀਂ ਸਾਡੇ ਕੋਲ ਆਇਆ ਇਹਨਾਂ ਬਾਰੇ।
ਜੀ, ਹੁਣ ਕੀ ਮੰਗ ਕੀ ਕਰਦੇ ਹੋ?
ਮੰਗ ਇਹੀ ਕਰਦੇ ਆ ਜੀ, ਇਹਨਾਂ ਨੂੰ ਨਕੇਲ ਪਾਈ ਜਾਵੇ, ਨਹੀਂ ਤੇ ਸੰਬੰਧਿਤ ਵਿਭਾਗ ਵੱਲੋਂ ਕੋਈ ਨਾ ਕੋਈ ਸਾਨੂੰ ਕੀਤਾ ਜਾਵੇ, ਇਹਨਾਂ ਦਾ ਹੱਲ ਕੋਈ ਕੀਤਾ ਜਾਵੇ।
ਕੀ ਨਾਂ ਆਪਣਾ?
ਮੇਰਾ ਨਾਮ ਬੇਅੰਤ।
ਹਾਂਜੀ ਵੀਰ, ਕੀ ਨਾਂ ਆਪਣਾ?
ਮੇਰਾ ਨਾਮ ਬੇਅੰਤ ਸਿੰਘ ਹੈ ਜੀ।
ਬਾਪੂ?
ਸਰਦਾਰ ਕੁਲਵੰਤ ਸਿੰਘ ਜੀ।
ਕਿਹੜਾ ਪਿੰਡ ਆ?
ਕੋਟਲੀ ਢੋਲੇ ਸ਼ਾਹ ਜੀ।
ਜੀ, ਇਹ ਜ਼ਖਮੀ ਹੋਏ ਹੋ, ਕੀ ਕਾਰਨ ਆ?
ਇਹ ਸਰ ਜੀ, ਮੈਂ ਨਾ ਜਦੋਂ ਡਿਊਟੀ ਤੋਂ ਆਇਆ ਤੇ ਘਰੋਂ ਬਾਹਰ ਲੱਗਾ ਨਿਕਲਣ ਤੇ ਕੁੱਤਾ ਆ ਰਿਹਾ ਸੀ, ਉਹਨੇ ਆਉਂਦਿਆਂ ਮੇਰੇ ਪੱਟ ਤੋਂ ਫੜ ਲਿਆ ਜੀ।
ਅੱਛਾ।
ਤੇ ਮੈਂ ਬਥੇਰੀ ਛਡਾਉਣ ਦੀ ਕੋਸ਼ਿਸ਼ ਕੀਤੀ, ਪਰ ਉਹ ਫੇਰ ਵੀ ਦੰਦ ਜ਼ਿਆਦਾ ਡੂੰਘੇ ਲਾ ਗਿਆ ਜੀ।
ਇਹ ਕੁੱਤਾ ਕਿਸੇ ਦਾ ਰੱਖਿਆ ਹੈ ਕਿ ਅਵਾਰਾ ਸੀ?
ਨਹੀਂ, ਅਵਾਰਾ ਜੀ, ਅਵਾਰਾ। ਉਹਨੂੰ ਹਲਕਾ ਪੂਰਾ ਹੋਇਆ ਸੀ, ਮੂੰਹ ਚੋਂ ਝਿੱਗ ਸੁੱਟਣ ਡਈ ਸੀ ਜੀ।
ਜੀ। ਤੇ ਤੁਹਾਡੇ ਤੋਂ ਇਲਾਵਾ ਹੋਰ ਵੀ ਕਿਹਨੂੰ ਵੱਢਿਆ?
ਹਾਂਜੀ, ਹੋਰ ਵੀ ਵੱਢਿਆ।
ਕਿੰਨੇ ਲੋਕ ਨੇ?
ਉਹ 10 ਲੋਕ ਨੇ ਜਿਨ੍ਹਾਂ ਨੂੰ ਵੱਢਿਆ।
ਅੱਛਾ।
ਹਾਂਜੀ।
ਕੌਣ ਕੌਣ ਲੋਕ ਨੇ ਉਹ ਜਿਨ੍ਹਾਂ ਨੂੰ ਵੱਢਿਆ ਹੋਰ?
ਇਹ ਸਰ ਜੀ ਸਾਡੇ ਤਿੰਨ ਚਾਰ ਘਰ ਸਾਡੇ ਲਾਗੇ ਆ, ਦੋ ਚਾਰ ਘਰ ਹੋਰ ਆ ਜਿਨ੍ਹਾਂ ਨੂੰ ਵੱਢਿਆ, 10 ਤੋਂ 12 ਜਣੇ ਜਾਣੀ ਕਿ ਜਿਨ੍ਹਾਂ ਨੂੰ ਵੱਢਿਆ ਕੁੱਤੇ ਨੇ, ਅਵਾਰਾ ਕੁੱਤੇ।
ਜੀ ਜੀ।
ਤੇ ਕੁੱਤੇ ਹੈ ਹੀ ਬਹੁਤ ਜ਼ਿਆਦਾ ਵਾ ਤੇ ਇਹ ਲੋਕਾਂ ਦੇ ਛੋਟੇ ਛੋਟੇ ਬੱਚਿਆਂ ਦਾ ਵੀ ਜਾਣਾ ਸਕੂਲੋਂ ਤੇ ਆਉਣ ਦਾ ਬੜੀ ਮੁਸ਼ਕਲ ਆ ਜੀ, ਬਹੁਤ ਜੀਣਾ ਹਰਾਮ ਹੋਇਆ ਜੀ ਕੁੱਤੇ।
ਹੁਣ ਕੀ ਮੰਗ ਕਰਦੇ ਹੋ?
ਮੰਗ ਅਸੀਂ ਇਹ ਕਰਦੇ ਆ ਕਿ ਮੇਰੇ ਆਹ ਜਿਹੜੇ ਲੱਗਾ ਵਾ ਇਹਦਾ। ਹਾਂਜੀ ਹਾਂਜੀ, ਲਵਾਈ ਹੈ ਜੀ।
ਇਹ ਵੈਕਸੀਨ ਲਵਾਈ ਹੈ ਜੀ ਇਹਦੀ? ਕਿੱਥੋਂ ਲਵਾ ਕੇ ਆਏ ਹੋ?
ਇਹ ਥਰੀਏਵਾਲ ਤੋਂ ਜੀ।
ਠੀਕ।
ਅਤੇ ਇਸੇ ਸਬੰਧ ਵਿੱਚ ਸਿਹਤ ਵਿਭਾਗ ਦੀ ਟੀਮ ਪਿੰਡ ਕੋਟਲੀ ਢੋਲੇਸ਼ਾਹ ਵਿੱਚ ਪੁੱਜੀ ਅਤੇ ਡਾਕਟਰ ਮੀਨੂ ਨੇ ਜਿਹੜੇ ਲੋਕਾਂ ਨੂੰ ਵੱਢਿਆ ਸੀ ਉਹਨਾਂ ਨਾਲ ਮੁਲਾਕਾਤ ਵੀ ਕੀਤੀ ਅਤੇ ਉਹਨਾਂ ਨੂੰ ਜਾਗਰੂਕ ਕੀਤਾ ਕਿ ਉਹ ਆਪਣੀ ਦਵਾਈ ਲੈਣ ਅਤੇ ਉਹਨਾਂ ਨੇ ਨਾਲ ਹੀ ਗੱਲਬਾਤ ਕਰਦਿਆਂ ਹੋਇਆਂ ਆਖਿਆ ਕਿ ਜਿਹੜੇ ਹਲਕਾਏ ਕੁੱਤੇ ਦਾ ਇਲਾਜ ਹੋ ਸਕਦਾ ਹੈ। ਗੱਲਬਾਤ ਕਰਦਿਆਂ ਉਹਨਾਂ ਨੇ ਕੀ ਆਖਿਆ, ਆਓ ਤੁਹਾਨੂੰ ਉਹਨਾਂ ਦੀ ਗੱਲਬਾਤ ਵੀ ਸੁਣਾਉਂਦੇ ਹਾਂ।
ਸਭ ਤੋਂ ਪਹਿਲਾਂ ਆਪਣਾ ਨਾਮ ਤੇ ਡੈਜ਼ਿਗਨੇਸ਼ਨ ਦੱਸੋ।
ਮੈਂ ਡਾਕਟਰ ਮੀਨੂ ਪਿੰਡ ਲਹਿਰਕੇ ਤੋਂ ਕੰਮ ਕਰਦੀ ਹਾਂ ਐਜ਼ ਏ RMO, ਤੇ ਮੈਂ ਅੱਜ ਪਿੰਡ ਕੋਟਲੀ ਢੋਲੇਸ਼ਾਹ ਆਪਣੇ ਸਾਰੇ ਸਟਾਫ ਦੇ ਨਾਲ ਇੱਥੇ ਇੱਕ ਕੁੱਤੇ ਦੇ ਵੱਢਣ ਨਾਲ 10-15 ਲੋਕਾਂ ਨੂੰ ਵੱਢ ਲਿਆ ਉਹਨੇ, ਉਹਦੀ ਜਾਣਕਾਰੀ ਅਸੀਂ ਲੈਣ ਲਈ ਇੱਥੇ ਆਏ ਹਾਂ। ਅਸੀਂ ਉਹਨਾਂ ਨੂੰ ਗਾਈਡ ਕਰ ਰਹੇ ਹਾਂ ਕਿ ਕਿਵੇਂ ਕਿੱਥੋਂ ਵੈਕਸੀਨ ਤੁਹਾਨੂੰ ਲੱਗਣੀ ਹੈ ਤੇ ਕਿਹੜੀ ਕਿਹੜੀ ਡੋਜ਼ ਕਿਹੜੇ ਕਿਹੜੇ ਦਿਨ ਲੱਗਣੀ ਆ, ਤੁਸੀਂ ਉਹ ਡੋਜ਼ ਲਓ ਤਾਂ ਕਿ ਤੁਹਾਡੀ ਜਾਨ ਬਚ ਸਕੇ। ਪਲੱਸ ਅਸੀਂ ਵੇਟਨਰੀ ਵਾਲਿਆਂ ਨੂੰ ਵੀ ਇਨਫੋਰਮ ਕਰਨ ਦਾ ਕਿਹਾ ਵਾ ਤਾਂ ਕਿ ਉਹ ਜਿੰਨੇ ਬਾਕੀ ਹਲਕਾਏ ਕੁੱਤੇ ਹੋਏ ਆ ਉਹ ਵੀ ਉਹਦੀ ਟ੍ਰੀਟਮੈਂਟ ਉਹਨਾਂ ਨੂੰ ਮਿਲ ਸਕੇ। ਸਭ ਨੂੰ ਧੰਨਵਾਦ। ਤੇ
ਜੀ ਮੈਡਮ, 2 ਦਿਨ ਬੀਤਣ ਤੋਂ ਬਾਅਦ ਚ ਟੀਮ ਪਹੁੰਚੀ ਹੈ ਜੀ, ਕੀ ਕਹਿਣਾ ਚਾਹੁੰਦੇ ਹੋ?
ਸਾਨੂੰ ਤਾਂ ਕੱਲ ਸ਼ਾਮੀ 7:30 ਵਜੇ ਇਨਫੋਰਮੇਸ਼ਨ ਮਿਲੀ ਆ, ਉਹਦੇ ਮੁਤਾਬਿਕ ਸਾਡਾ ਅੱਜ ਦਾ ਦਿਨ ਹੀ ਬਣਦਾ ਸੀ ਆਉਣ ਦਾ, ਤੇ ਅਸੀਂ ਆਪਣੀ ਇਨਫੋਰਮੇਸ਼ਨ ਦੇ ਮੁਤਾਬਿਕ ਅਸੀਂ ਅੱਜ ਇੱਥੇ ਪ੍ਰੈਜ਼ੈਂਟ ਆ।
ਜੀ।
ਤੇ ਆਪਣੀ ਇਹਨਾਂ ਨੇ ਸਾਨੂੰ ਨਹੀਂ ਇਨਫੋਰਮ ਕੀਤਾ, ਇੱਥੋਂ ਦੇ ਪਿੰਡ ਦੇ ਕਈ ਹੈਲਥ ਡਿਪਾਰਟਮੈਂਟ 'ਚ ਕੰਮ ਵੀ ਕਰਦੇ ਆ, ਫਿਰ ਵੀ ਸਾਨੂੰ ਨਹੀਂ ਪਤਾ ਲੱਗਾ।
ਪਰ ਇਹ ਜੋ ਘਟਨਾ ਜੀ।
ਕੀ ਪਤਾ ਉਹਨਾਂ ਨੂੰ ਆਪਣੀ ਪ੍ਰੋਬਲਮ ਕਰਕੇ ਉਹਨਾਂ ਨੇ ਨਹੀਂ ਦੱਸ ਪਾਏ ਸਾਨੂੰ, ਉਹ ਅਸੀਂ ਕੁਛ ਨਹੀਂ ਕਹਿ ਸਕਦੇ ਪਰਿਵਾਰ ਵਾਲਿਆਂ ਨੂੰ। ਬਟ ਅੱਗੇ ਤੋਂ ਸਭ ਨੂੰ ਬੇਨਤੀ ਕਿ ਕੋਈ ਇਹੋ ਜਿਹੀ ਦੁਰਘਟਨਾ ਹੈ, ਪਲੀਜ਼ ਸਾਡੇ ਤੱਕ ਜ਼ਰੂਰ ਇਨਫੋਰਮ ਕਰਨ ਤਾਂ ਕਿ ਅਸੀਂ ਅੱਗੇ।
ਗਾਈਡਲਾਈਨ ਕਿੱਦਾਂ ਦੀ ਹੈ ਜੀ?
ਗਾਈਡਲਾਈਨ ਦਾ ਕਿ ਹੁਣ ਆਲਮੋਸਟ ਇੱਕ ਦਿਨ ਬੀਤ ਚੁੱਕਿਆ ਵਾ ਤੇ ਅਸੀਂ ਇਹੀ ਕਹਿ ਰਹੇ ਹਾਂ ਕਿ ਮਜੀਠੇ ਤੋਂ ਵੈਕਸੀਨ ਫ੍ਰੀ ਮਿਲਦੀ ਪਈ ਹੈ,
ਉਹ ਨਿਕਲੇ ਟੀਕਾ ਕਬਲ ਕੋ ਲਵਾਇਆ, ਪਤਾ ਨਹੀਂ ਕਿੰਨੇ ਦਾ, ਕਿੰਨੇ ਉਹਨੇ ਪੈਸੇ ਲੈ ਲਏ ਤੇ ਕਿੰਨੇ ਨਹੀਂ।
ਜੀ।
ਤੁਸੀਂ ਹਰ ਇੱਕ ਜਨ ਵਿਦਆਊਟ ਲਾਪਰਵਾਹੀ ਨਾਲ ਉੱਥੇ ਜਾ ਕੇ ਇੰਜੈਕਸ਼ਨ ਲਵਾਉਣ ਤਾਂ ਕਿ ਤੁਸੀਂ ਸੇਫ ਹੋ ਜਾਓ।
ਇੱਕ ਗੋਲੀ ਦੇ ਦਿੱਤੀ।
ਤੇ ਬਾਕੀ ਵੀ ਅਸੀਂ ਕਿਹਾ ਵਾ ਕਿ ਜੇ ਕਿਸੇ ਹੋਰ ਨੂੰ ਜਿਹਨੇ ਸਾਨੂੰ ਅੱਜ ਤੱਕ ਨਹੀਂ ਦੱਸਿਆ, ਉਹਦਾ ਵੀ ਸਾਨੂੰ ਪਤਾ ਕਰਕੇ ਦੱਸੋ ਤਾਂ ਕਿ ਅਸੀਂ ਉਹਨਾਂ ਨੂੰ ਵੀ ਮਿਲ ਕੇ ਇਨਫੋਰਮ ਕਰ ਸਕੀਏ ਕਿ ਤੁਸੀਂ ਆਪਣੀ ਟ੍ਰੀਟਮੈਂਟ ਪੂਰੀ ਦੀ ਪੂਰੀ ਲਓ।
ਆਹੋ, ਆ ਵੇਲਾ, ਉਹ ਵੀ ਆਖਣ ਦੇ ਟੀਕੇ ਲਵਾਓ ਹਨਾ ਬਈ।